ਜਿਹੜੇ ਜਾਣਕਾਰ ਨੇ ਉਹਨਾਂ ਦੇ ਲਈ بارشਾਂ ਜਿਹੜੀਆਂ ਅਗਸਤ ਚ ਹੁੰਦੀਆਂ ਉਹ ਕਿਤੇ ਨਾ ਕਿਥੇ ਦੁੱਖ ਔਰ ਦਰਦ ਪੁਰਾਣੇ ਜਿਹੜੇ ਜ਼ਖਮ ਹੈ ਉਹਨਾਂ ਦੇ ਉੱਤੇ ਲੂਣ ਮਿਰਚ ਦਾ ਕੰਮ ਜਿਹੜੀਆਂ ਉਹ ਕਰਦੀਆਂ ਨੇ ਤੇ ਠੀਕ ਹੈ ਕਿ ਭਾਰਤ ਦੀ ਜੰਗੇ ਆਜ਼ਾਦੀ ਜਿਹੜੀ ਹੈ ਉਹ ਅਸੀਂ ਸਭ ਨੇ ਮਿਲ ਕੇ ਲੜੀ ਪਰ ਲੇਕਿਨ ਮੈਂ ਹਮੇਸ਼ਾ ਇਹ ਸਮਝਦਾ ਹਾਂ ਕਿ 15 ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਲੋਕਾਂ ਨੂੰ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਪੰਜਾਬੀਆਂ ਨੂੰ ਸਲਾਮ ਕਰਨਾ ਚਾਹੀਦਾ ਹੈ ਪੰਜਾਬੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਪੰਜਾਬ ਨੂੰ ਸੈਲੂਟ ਕਰਨਾ ਚਾਹੀਦਾ ਹੈ ਉਹਨਾਂ ਨੂੰ ਕਿਉਂਕਿ ਭਾਰਤ ਦੇ ਵਿੱਚ ਪੰਜਾਬ ਇੱਕ ਐਸੀ ਥਾਂ ਹੈ ਇੱਕ ਐਸਾ ਸੂਬਾ ਹੈ ਪੰਜਾਬ ਉਹ ਜਗ੍ਹਾ ਹੈ ਜਿਹਦੇ ਪੁੱਤਰਾਂ ਨੇ ਜਿਹਦੇ ਜਰਨੈਲਾ ਨੇ ਜਿਹਦੇ ਆਜ਼ਾਦੀ ਕੁਹਾਟੀਆਂ ਨੇ ਲਗਾਤਾਰ ਅੰਗਰੇਜ਼ ਦੇ ਦੰਦ ਖੱਟੇ ਕੀਤੇ। ਔਰ ਫਿਰ ਜਦ ਦੇਸ਼ ਆਜ਼ਾਦ ਹੋਇਆ ਇਸ ਦਿਨ ਤੇ ਉਸ ਵੇਲੇ ਵੀ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੈ, ਜਿਹੜਾ ਦੁੱਖ ਹੈ, ਜਿਹੜਾ ਦਰਦ ਹੈ ਉਹ ਪੰਜਾਬ ਨੇ برداشت ਕੀਤਾ। ਮੇਰੇ ਮਰਹੂਮ ਪਿਤਾ ਜੀ ਸ਼ਾਹੀ ਇਮਾਮ ਮੌਲਾਨਾ ਹਬੀਬੁਰਹਿਮਾਨ ਸਾਨੀ ਲੁਧਿਆਣੇ 2021 ਦੇ ਵਿੱਚ ਉਹਨਾਂ ਦਾ ਦਿਹਾਂਤ ਹੋਇਆ ਜਦ ਮੈਂ ਆਪਣੀ ਕਿਤਾਬ ਦਾਸਤਾਨੇ ਲੁਧਿਆਣਾ ਲਿਖ ਰਿਹਾ ਸੀਗਾ ਜਿਹਨੂੰ ਜਦੀ ਖੋਜ ਬੀਨ ਚ ਕਈ ਸਾਲ ਲੱਗ ਗਏ ਉਹ ਕਈ ਰਿਫਰੈਂਸ ਬੁੱਕਾਂ ਮੈਨੂੰ ਦਿੰਦੇ ਹੁੰਦੇ ਸੀ ਪੜਨ ਲਈ ਤੇ ਉਹ ਵੀ ਹਮੇਸ਼ਾ 15 ਅਗਸਤ ਦੇ ਦਿਨਾਂ ਚ ਇਸ ਦਰਦ ਨੂੰ ਸਾਡੇ ਨਾਲ ਸਾਂਝਾ ਜ਼ਰੂਰ ਕਰਦੇ ਸੀ ਅਕਸਰ ਜਦ ਕੋਈ ਕਿਤਾਬ ਸਾਹਮਣੇ ਆਣੀ ਇੱਕ ਦਫਾ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ ਲੁਧਿਆਣੇ ਤੇ ਕੀ ਗੁਜ਼ਰੀ ਅੱਛਾ ਜਿਹੜੇ ਇਨਸਾਫ ਪਸੰਦ ਪੰਜਾਬੀ ਹੁੰਦੇ ਨੇ ਨਾ ਫਿਰ ਉਹ ਚਾਹੇ ਮੁਸਲਮਾਨ ਹੋਣ ਸਿੱਖ ਹੋਣ ਚਾਹੇ ਹਿੰਦੂ ਭਰਾ ਹੋਣ ਚਾਹੇ ਉਹ ਦਲਿਤ ਹੋਣ ਉਹ ਕਦੀ ਆਪਣਾ ਪੱਖ ਨਹੀਂ ਪੂਰਦੇ ਉਹ ਕਦੀ ਆਪਣੀ ਸਿਰਫ ਗੱਲ ਨਹੀਂ ਕਰਦੇ ਮੈਨੂੰ ਕਿਤਾਬ ਉਹਨਾਂ ਨੇ ਦਿੱਤੀ ਕਈ ਕਿਤਾਬਾਂ ਹੋਰ ਦਿੱਤੀਆਂ ਜਿਹਦੇ ਚ 15 ਅਗਸਤ 1947 ਦੇ ਬਹੁਤ ਸਾਰੇ ਕિસ્ਸੇ ਸੀ ਵੀ ਲੁਧਿਆਣੇ ਤੇ ਕੀ ਗੁਜ਼ਰੀ ਤੇ ਕੋਈ ਬੰਦਾ ਪੜੇ ਤੇ ਅਗਲੇ ਦੀ ਅੱਖਾਂ ਜਾਸੂ ਆ ਜਾਵੇ ਇਸ ਤਰ੍ਹਾਂ ਲੋਕਾਂ ਨੂੰ ਆਪਣੇ ਘਰ ਛੱਡਨੇ ਪਏ ਆਪਣੇ ਕਾਰੋਬਾਰ ਛੱਡਨੇ ਪਏ ਆਪਣੀਆਂ ਖੇਤੀਆਂ ਆਪਣੇ ਮवेशੀ ਹਰ ਸ਼ੈ ਛੱਡਣੀ ਪਈ ਜਿੱਥੇ ਜੰਮੇ ਪਲੇ ਸਾਰੀ ਜ਼ਿੰਦਗੀ ਜਿੱਥੇ ਗੁਜ਼ਾਰੀ